ਪੋਹ ਦੀਆਂ ਠੰਡੀਆਂ ਰਾਤਾਂ ਸਮੇਂ ਕੋਈ ਵੀ ਵਿਅਕਤੀ ਠੰਡੇ ਪਾਣੀ ਵਿੱਚ ਹੱਥ ਪਾਉਣ ਤੋਂ ਵੀ ਝਿਜਕਦਾ ਹੈ, ਪਰ ਇਸ ਠੰਡ ਦੇ ਮੌਸਮ ਵਿੱਚ ਸ਼੍ਰੀ ਬਾਲਾ ਜੀ ਪ੍ਰਬੰਧਕ ਕਮੇਟੀ ਪਾਤੜਾਂ ਦੀ ਦੇਖ-ਰੇਖ ਵਿੱਚ ਢੰਡਿਆਲ ਰੋਡ ਪਾਤੜਾਂ ਡੇਰੇ ਵਿੱਚ ਰਹਿ ਰਹੇ ਮਹਾਨ ਤਪਸਵੀ ਸੰਤ ਸ਼੍ਰੀ ਬਾਲੀ ਸਾਈਂ ਜੀ ਮਹਾਰਾਜ ਵੱਲੋਂ ਇਲਾਕੇ ਦੀ ਸੁੱਖ ਸ਼ਾਂਤੀ ਲਈ ਪਿਛਲੇ ਕਈ ਦਿਨਾਂ ਤੋਂ ਕਾਨਗੜ੍ਹ ਰੋਡ ਪਾਤੜਾਂ ਵਿੱਚ ਬਰਫ਼ ਦੇ ਠੰਡੇ ਪਾਣੀ ਵਿੱਚ ਬੈਠ ਕੇ ਤਪੱਸਿਆ ਕਰ ਰਹੇ ਨੇ, ਜੋ ਅੱਜ ਦਿਨ ਵੀਰਵਾਰ ਨੂੰ ਸ਼ਾਮ 7 ਵਜੇ ਤੋਂ 8 ਵਜੇ ਤੱਕ ਠੰਡੀ ਬਰਫ਼ ਦੇ ਪਾਣੀ ਵਿੱਚ ਤਪੱਸਿਆ ਕਰਦੇ ਦੇਖੇ ਗਏ, ਜੋ 31 ਦਸੰਬਰ ਤੱਕ ਜਾਰੀ ਰਹੇਗੀ। ਸ਼੍ਰੀ ਬਾਲੀ ਸਾਈਂ ਜੀ ਮਹਾਰਾਜ ਪਿਛਲੇ ਲੰਮੇ ਸਮੇਂ ਤੋਂ ਗਰਮੀ ਅਤੇ ਸਰਦੀ ਵਿੱਚ ਵੱਖ-ਵੱਖ ਥਾਵਾਂ ਤੇ ਇਹ ਤਪੱਸਿਆ ਕਰਦੇ ਆ ਰਹੇ ਨੇ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਸੰਤਾਂ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੀਆਂ ਨੇ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
बोले बालाजी महाराज की, बोले हारे के सहारे की, बोले दीन बांधारी की, बोले संत बाली साईं जी महाराज की, बोले संत बाली साईं जी महाराज की।
ਜੈਕਾਰਾ ਵੀਰ ਬਜਰੰਗੇ। ਜੈ ਸੀਤਾਰਾਮ। ਜੈ ਸੀਤਾਰਾਮ। ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ। ਬੋਲੋ ਹਾਰੇ ਕੇ ਸਹਾਰੇ ਕੀ ਜੈ।
बोलिए सियापति रामचंद्र महाराज की जय हो। ਜੈ ਸ਼੍ਰੀ ਰਾਮ। ਸਾਡੇ ਮਹਾਨ ਤਪਸਵੀ ਸ਼੍ਰੀ ਬਾਲੀ ਸਾਈ ਜੀ ਮਹਾਰਾਜ ਪੋਹ ਦੇ ਮਹੀਨੇ ਵਿੱਚ ਇੰਨੀ ਕੜਕਦੀ ਠੰਡ ਵਿੱਚ ਬਰਫ਼ ਦੀ ਤਪੱਸਿਆ ਕਰਦੇ ਨੇ। ਇਹ ਬਹੁਤ ਹੀ ਕੜਕ ਤਪੱਸਿਆ ਹੈ। ਇਹ ਸੰਤ ਲੋਕ ਭਲਾਈ ਲਈ ਬਹੁਤ ਕੰਮ ਕਰਦੇ ਨੇ। ਸਾਨੂੰ ਸਿੱਧੇ ਰਸਤੇ ਪਾਉਣ ਲਈ ਸਾਨੂੰ ਰਮਾਇਣ, ਭਗਵਤ ਗੀਤਾ ਬਾਰੇ ਗਿਆਨ ਦਿੰਦੇ ਨੇ। ਇੱਥੇ ਆ ਕੇ ਮੈਨੂੰ ਇਹ ਸਿੱਖਿਆ ਮਿਲੀ ਹੈ ਕਿ ਹਮੇਸ਼ਾ ਨਾਮ ਜਪੋ, ਮਾੜੇ ਕੰਮਾਂ ਤੋਂ ਦੂਰ ਰਹੋ। ਇਹ ਤਪੱਸਿਆ ਇਸ ਟਾਈਮ ਪਾਤੜਾਂ ਵਿਖੇ ਚੱਲ ਰਹੀ ਹੈ, 21 ਤੋਂ ਲੈ ਕੇ 31 ਤਰੀਕ ਤੱਕ। ਜੈ ਸ਼੍ਰੀ ਰਾਮ।
ਵੀਰ ਬਜਰੰਗੇ।
हर हर महादेव। बोलिए बालाजी महाराज की जय हो, मेहंदीपुर धाम की जय हो, सालासर धाम की जय हो।
ਕਿ ਇਹ ਜਿਹੜੀ ਤਪੱਸਿਆ ਹੈ, ਇਸ ਪਾਤੜਾਂ ਸਾਡੇ ਸ਼ਹਿਰ ਵਿੱਚ ਸੰਤ ਸ਼੍ਰੀ ਬਾਲੀ ਸਾਈਂ ਜੀ ਮਹਾਰਾਜ, ਜੋ ਕਿ ਮਹਾਨ ਤਪਸਵੀ ਹਨ, ਅਤੇ ਜੋ ਕਿ ਸ਼੍ਰੀ ਰਾਮਚੰਦਰ ਭਗਵਾਨ ਅਤੇ ਸ਼੍ਰੀ ਹਨੂੰਮਾਨ ਜੀ ਦੀ ਮਹਿਮਾ ਪ੍ਰਤੀ ਸਾਰਿਆਂ ਨੂੰ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ, ਨੌਜਵਾਨਾਂ ਸਭ ਨੂੰ ਉਹਨਾਂ ਪ੍ਰਤੀ ਜਾਣਕਾਰੀ ਦਿੰਦੇ ਨੇ ਤੇ ਇਸ ਧਰਮ ਬਾਰੇ ਸਾਰਿਆਂ ਦਾ ਇੱਧਰ ਨੂੰ ਖਿਚਾਅ ਕਰ ਰਹੇ ਨੇ, ਤਾਂ ਕਿ ਧਰਮ ਪ੍ਰਤੀ ਇਹ ਬੱਚੇ ਸੁਚੇਤ ਰਹਿਣ ਅਤੇ ਨਸ਼ਿਆਂ ਤੋਂ ਬਚੇ ਰਹਿਣ ਅਤੇ ਸਭ ਜਿਹੜੇ ਨੇ ਬੱਚੇ ਤਰੱਕੀਆਂ ਕਰਨ, ਕਿਉਂਕਿ ਆਪ ਜੀ ਨੂੰ ਸਭ ਪਤਾ ਹੀ ਹੈ ਅੱਜ ਦੇ ਜ਼ਮਾਨੇ ਵਿੱਚ ਜੋ ਵੀ ਚੱਲ ਰਿਹਾ ਹੈ, ਬੱਚੇ ਬੁਰਾਈਆਂ ਵੱਲ ਜਾ ਰਹੇ ਨੇ, ਭਗਤੀਆਂ ਤੋਂ ਦੂਰ ਜਾ ਰਹੇ ਨੇ, ਠੀਕ ਹੈ, ਜਿਹੜਾ ਬਾਹਰਲਾ ਕਲਚਰ ਅਪਣਾ ਰਹੇ ਨੇ। ਇਹਨਾਂ ਦਾ ਸਿਰਫ ਇਹੀ ਮੋਟਿਵ ਹੈ ਵੀ ਸਾਰੇ ਬੱਚਿਆਂ ਨੂੰ ਸਨਾਤਨ ਧਰਮ ਨਾਲ ਜੋੜ ਕੇ ਇਹਨਾਂ ਨੂੰ ਸ਼੍ਰੀ ਰਾਮਚੰਦਰ, ਰਮਾਇਣ, ਸ਼੍ਰੀ ਮਹਾਭਾਰਤ ਸਭ ਦੀ, ਮਤਲਬ ਜਿਹਨੇ ਭਾਗਵਤ ਗੀਤਾ ਜੀ ਬਾਰੇ ਇਹਨਾਂ ਦਾ ਧਿਆਨ ਕਰਾਇਆ ਜਾਵੇ। ਤੇ ਇਹ ਇਸੇ ਫਲਸਰੂਪ ਹੈ ਸਾਰੇ ਨਗਰ ਦੀ, ਸਾਰੇ ਸ਼ਹਿਰ ਦੀ, ਇੱਥੋਂ ਤੱਕ ਕਿ ਸਾਰੇ ਦੇਸ਼ ਦੀ ਸ਼ਾਂਤੀ ਲਈ ਮਹਾਨ ਤਪਸਵੀ ਸੰਤ ਸ਼੍ਰੀ ਬਾਲੀ ਸਾਈਂ ਜੀ ਮਹਾਰਾਜ ਜੀ ਵੱਲੋਂ ਪਿਛਲੇ ਕਈ ਦਿਨਾਂ ਤੋਂ ਇਹੀ ਕੋਈ 21 ਤਰੀਕ ਤੋਂ ਲੈ ਕੇ 31 ਤਰੀਕ ਤੱਕ ਬਰਫ਼ ਦੀ ਤਪੱਸਿਆ ਜਿਹੜੀ ਆਰੰਭੀ ਗਈ ਹੈ, ਜੋ ਕਿ ਆਪਣੇ ਸਰੀਰ ਤੇ ਕਸ਼ਟ ਸਹਿੰਦੇ ਹੋਏ ਨਗਰ ਦੀ ਸੁੱਖ ਸ਼ਾਂਤੀ ਲਈ ਇਹ ਜਿਹੜੀ ਤਪੱਸਿਆ ਹੈ ਉਹ ਕਰ ਰਹੇ ਨੇ। ਅਤੇ ਇਹ ਜਿਹੜੀ ਤਪੱਸਿਆ ਹੈ, ਇਹ ਲਗਭਗ 1.5 ਤੋਂ 1 ਘੰਟੇ ਦੇ ਵਿੱਚ ਇਹ ਜਲ ਦੇ ਵਿੱਚ ਬੈਠ ਜਾਂਦੇ ਨੇ ਤੇ ਬਰਫ਼ ਹੈ ਜੋ ਉਹ ਵੀ ਜਿਹੜੀ ਹੈ ਸ਼ਰਧਾਲੂਆਂ ਵੱਲੋਂ ਲਿਆਂਦੀ ਜਾਂਦੀ ਹੈ ਆਪੋ ਆਪਣੇ ਘਰਾਂ ਦੇ ਵਿੱਚੋਂ। ਬੋਲ ਸਿਆਵਰ ਰਾਮਚੰਦਰ ਭਗਵਾਨ ਕੀ।
ਜੈ ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, 21 ਦਸੰਬਰ ਤੋਂ ਲੈ ਕੇ ਜੀ 31 ਦਸੰਬਰ ਤੱਕ ਇਹ ਬਰਫ਼ ਵਾਲੀ ਤਪੱਸਿਆ ਚੱਲ ਰਹੀ ਹੈ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਬਰਫ਼ ਵੱਧ ਤੋਂ ਵੱਧ ਲੈ ਕੇ ਆਓ ਜੀ ਇੱਥੇ, ਠੀਕ ਹੈ ਜੀ, ਤੇ ਦਰਸ਼ਨ ਕਰੋ ਜੀ, ਹੁੰਮ ਹੁਮਾ ਕੇ ਪਹੁੰਚੋ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਜੀ। ਜੈ ਕਰੇ ਵੀਰ ਬਜਰੰਗੇ, ਹਰ ਹਰ।